66 ਕੇਵੀ ਦਾ ਗ੍ਰਿਡ ਲਗਾ ਰਹੇ ਹਾਂ, ਜਿਹੜਾ ਜੱਸੀਆਂ ਤੋਂ ਉਰਲੇ ਪਾਸੇ ਲੱਗਣਾ, ਜਿਹਨਾਂ ਸਾਡੇ ਸ਼ਹਿਰ ਨੂੰ, ਸਾਡੇ ਮੇਰੇ ਹਲਕੇ ਨੂੰ ਲਾਈਟ ਦੀ ਬੜੀ ਜਿਹੜੀ ਕਿੱਲਤ ਆਉਂਦੀ ਹੈ, ਬੜੀ ਦੂਰ ਹੋ ਜਾਏਗੀ। ਉਹ ਤਕਰੀਬਨ 8 ਮਹੀਨੇ ਦਾ ਪ੍ਰੋਸੈਸ ਹੈ, ਉਹ ਅਸੀਂ ਫਾਈਲ ਤਿਆਰ ਕਰ ਲਈ ਹੈ। ਉਹ ਸਾਡਾ ਸਭ ਤੋਂ ਵੱਡਾ ਪ੍ਰੋਜੈਕਟ ਉਹ ਵੀ ਹੈ ਕਿ ਗ੍ਰਿਡ ਲੱਗ ਜਾਏਗਾ, ਗ੍ਰਿਡ ਨਾਲ ਸਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਦਿੱਕਤ ਆਉਂਦੀ ਹੈ, ਉਹ ਦਿੱਕਤ ਖਤਮ ਹੋ ਜਾਏਗੀ। ਔਰ ਉਸ ਦੇ ਨਾਲ ਨਾਲ ਜਿਸ ਤਰ੍ਹਾਂ ਦਰਿਆ ਦਾ ਬਹੁਤ ਵੱਡਾ ਪ੍ਰੋਜੈਕਟ ਹੈ, ਸੜਕ ਬਣਨੀ ਸੀ ਪਰਲੀ ਸਾਈਡ ਤੇ, ਲੋਕ ਕਹਿੰਦੇ ਸੀ ਬਣਨੀ ਨਹੀਂ, ਆਪੋਜੀਸ਼ਨ ਦੇ ਵਾਲੇ ਬੜਾ ਰੌਲਾ ਪਾਉਂਦੇ ਸੀ ਕਿ ਕਿਤੇ 5 ਫੁੱਟ ਹੈ, 10 ਫੁੱਟ ਹੈ, ਇਹ ਕਿੱਦਾਂ ਬਣੂਗੀ, ਦਿਨੇ ਖਾਬ ਦੇਖਦੇ ਆ ਜੀ, ਬੜਾ ਕੁਛ ਲੋਕਾਂ ਨੂੰ ਸੁਣਨ ਤੇ ਮਿਲਿਆ। ਪਰ ਕਿਤੇ ਨਾ ਕਿਤੇ ਸੜਕ ਅਸੀਂ 90% ਬਣਾ ਲਈ, 10% ਨਿਊ ਦੀਪਨਗਰ ਦੀ ਬੈਕ ਸਾਈਡ ਰਹਿ ਗਈ ਹੈ, ਉਹ ਵੀ ਅਸੀਂ 2-4 ਮਹੀਨੇ ਦੇ ਵਿੱਚ ਵਿੱਚ ਉਹ ਵੀ ਸਟਾਰਟ ਕਰ ਦੇਣੀ ਹੈ, ਬਣ ਜਾਏਗੀ। ਔਰ ਕਾਫੀ ਜਿਸ ਤਰ੍ਹਾਂ ਕੁੰਦਨਪੁਰੀ ਪੁਲੀ ਸੀ, ਬਹੁਤ ਛੋਟੀ ਪੁਲੀ ਸੀ, ਬਰਸਾਤਾਂ 'ਚ ਸਾਨੂੰ ਉੱਥੇ ਜੂਝਣਾ ਪੈਂਦਾ ਸੀ ਕਿ ਉੱਥੇ ਗਾਰ ਬੂਟੀ ਆ ਕੇ ਰੜ ਜਾਣੀ, ਪਾਣੀ ਲੋਕਾਂ ਦੇ ਘਰਾਂ 'ਚ ਚੱਲ ਜਾਣਾ। ਲੋਕਾਂ ਨੇ ਕੁੰਦਨਪੁਰੀ ਦਾ ਨਾਮ ਡੁੱਬਣਪੁਰੀ ਰੱਖ ਦਿੱਤਾ ਸੀ। ਇਹ ਲੋਕਾਂ ਨੂੰ ਮੈਂ ਤਾਂ ਆਪਣੀ ਅੱਖਾਂ ਨਾਲ ਦੇਖਿਆ ਕਿ ਲੋਕ ਰਾਤ ਨੂੰ ਬਰਸਾਤਾਂ 'ਚ ਮੰਜੇ ਛੱਤ 'ਤੇ ਲੈ ਜਾਂਦੇ ਸੀ। ਪਰ ਇਸ 2 ਸਾਲਾਂ ਤੋਂ ਲਗਾਤਾਰ ਮਿਹਨਤ ਕਰਕੇ ਪਾਣੀ ਨੂੰ ਸਟੇਟ ਲਿਜਾਣ ਦੀ ਕੀਤਾ ਸਿਸਟਮ ਦੇ ਵਿੱਚ।